ਚਰਨਜੀਤ ਸਿੰਘ ਚੰਨੀ ਜੀ ਸਾਡੇ ਨਾਲ ਮੌਜੂਦ ਹੈ। ਸਰ, ਲਗਾਤਾਰ ਪੰਜਾਬ ਨੂੰ ਜਿਹੜੇ ਪੰਜਾਬ ਦੇ ਲੋਕੀ ਆ, ਤੁਹਾਨੂੰ ਕਾਫੀ ਪਿਆਰ ਕਰ ਰਹੇ ਆ। 3 ਮਹੀਨੇ ਲਈ ਤੁਸੀਂ ਆਏ ਸੀਗੇ, ਉਸ 3 ਮਹੀਨੇ ਦੇ ਵਿੱਚ ਤੁਹਾਨੂੰ ਇੰਨਾ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ। ਕੋਈ ਤਾਂ ਕਹਿੰਦਾ ਸੀ ਕਿ ਚੰਨੀ ਜਿਹੜੇ ਆ ਡਾਊਨ ਅਰਥ ਹੈ, ਕੋਈ ਕਹਿੰਦਾ ਸੀ ਕਿ ਚੰਨੀ ਜੀ ਹਰ ਤਰ੍ਹਾਂ ਦਾ ਕੰਮ ਕਰ ਲੈਂਦੇ ਆ। ਕੀ ਕਹਿਣਾ ਸਰ, ਪਬਲਿਕ ਨੂੰ ਇਸ ਵਾਰੀ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ 3 ਮਹੀਨੇ ਦੇ ਵਿੱਚ ਜਿਹੜਾ ਤੁਸੀਂ ਕੰਮ ਕਰਵਾ ਦਿੱਤਾ, ਹਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਕਰਾ ਪਾਇਆ?
ਦੇਖੋ, ਮੈਨੂੰ ਮੌਕਾ ਮਿਲਿਆ ਸੀ 3 ਮਹੀਨੇ ਵਾਸਤੇ, ਤਾਂ 3 ਮਹੀਨੇ ਵਾਸਤੇ ਵਿੱਚ ਮੈਂ ਉਹ ਇਸ ਤਰੀਕੇ ਨਾਲ ਕੰਮ ਕੀਤਾ ਕਿ ਆਉਣ ਵਾਲੇ ਲੋਕਾਂ ਨੂੰ ਇੱਕ ਪ੍ਰੈਸੀਡੈਂਟ ਸੈੱਟ ਕੀਤਾ ਸੀ, ਲੇਕਿਨ ਮੌਜੂਦਾ ਸਰਕਾਰ ਉਸ ਤਰ੍ਹਾਂ ਕੰਮ ਨਹੀਂ ਕਰ ਪਾ ਰਹੀ। ਐਸੀ ਬਹੁਤ ਰਾਹਤਾਂ ਲੋਕਾਂ ਨੂੰ ਦਿੱਤੀਆਂ 3 ਮਹੀਨੇ ਦੇ ਵਿੱਚ, ਬਿਜਲੀ ਦੇ ਬਿੱਲ ਮਾਫ ਕੀਤੇ, ਪਾਣੀ ਦੇ ਬਿੱਲ ਮਾਫ ਕੀਤੇ, ਅੱਗੇ ਨੂੰ ਗਊਸ਼ਾਲਾਵਾਂ ਨੂੰ ਪੈਸੇ ਦਿੱਤੇ, ਗਊਸ਼ਾਲਾ ਦਾ ਹੁਣ ਪਾਣੀ ਦਾ ਬਿੱਲ ਨਹੀਂ ਆਉਂਦਾ, ਤੇ ਬਹੁਤ ਸਾਰੇ ਅਦਾਰਿਆਂ ਨੂੰ ਹੋਰ ਪੈਸੇ ਦਿੱਤੇ, ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ। ਲੇਕਿਨ ਇਹ ਸਰਕਾਰ ਨੇ ਆ ਕੇ ਅੱਜ ਜਿਸ ਤਰ੍ਹਾਂ ਦੀ ਸਾਡੀ ਫਾਈਨੈਂਸ਼ੀਅਲ ਹਾਲਤ ਕਰ ਦਿੱਤੀ ਹੈ, ਪੰਜਾਬ ਨਿੱਘਰਦਾ ਜਾ ਰਿਹਾ ਹੈ। 80,000 ਦਾ ਕਰੋੜ ਦਾ ਕਰਜ਼ਾ ਲੈ ਲਿਆ ਇਹਨਾਂ ਨੇ, 2500 ਕਰੋੜ ਰੁਪਈਆ ਤਾਂ ਹੁਣ ਜਿੱਦਣ ਦਾ ਇਲੈਕਸ਼ਨ ਕੋਡ ਲੱਗਿਆ ਉਦਣ ਦਾ ਪੰਜਾਬ ਸਰਕਾਰ ਕਰਜ਼ਾ ਲੈ ਚੁੱਕੀ ਹੈ। ਇਸ ਲਈ ਇਹ ਸਰਕਾਰ ਨੂੰ ਤੁਰਦਾ ਕਰਨ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਇਹਨਾਂ ਨੂੰ ਇਹ ਇਲੈਕਸ਼ਨ ਹਰਾਈਏ।
ਸਰ, ਤੁਹਾਡੇ ਵੱਲੋਂ ਜਿਹੜੇ ਪੈਸੇ ਦੇ ਦਿੱਤੇ ਗਏ ਆ, ਉਸ ਚੀਜ਼ ਦਾ ਤਾਂ ਕੰਮ ਹੋਇਆ।
ਧੰਨਵਾਦ।
ਉਸ ਤੋਂ ਬਾਅਦ ਹੀ ਸਰ ਜੇ ਗੱਲ ਕਰੀਏ, ਹਜੇ ਤੱਕ ਸਰਕਾਰ ਨੇ ਇੰਨਾ ਜਿਹੜਾ ਕਰਜ਼ਾ ਲੈ ਲਿਆ, ਕੰਮ ਹਜੇ ਵੀ ਨਹੀਂ ਕਰਾਇਆ। ਕੀ ਕਹਿਣਾ, ਉਹ ਜਿਹੜਾ ਖਜ਼ਾਨਾ ਜਿਹੜਾ ਪੈਸੇ ਕਿੱਥੇ ਗਿਆ ਸਾਰਾ?
ਦੇਖੋ, ਮੈਂ ਭੋਗਪੁਰ ਚ ਖੜਾ ਹਾਂ। ਇੱਥੇ ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ 64 ਕਰੋੜ ਰੁਪਈਆ ਪਾਸ ਕਰਕੇ 16 ਕਰੋੜ ਰੁਪਏ ਦੀ ਕਿਸ਼ਤ ਭੇਜ ਦਿੱਤੀ ਸੀ। ਉਹ 16 ਕਰੋੜ ਰੁਪਈਆ ਲੱਗ ਗਿਆ, ਹੁਣ ਬਾਅਦ ਚ ਇਹਨਾਂ ਨੇ ਭੇਜਿਆ ਹੀ ਨਹੀਂ। ਇਸ ਕਰਕੇ ਇਹਨਾਂ ਨੂੰ ਕੰਮ ਕਰਨ ਦੀ ਲਿਆਕਤ ਨਹੀਂ ਹੈ, ਚੰਗੇ ਪ੍ਰਸ਼ਾਸਕ ਨਹੀਂ ਹੈ।
ਪਹਿਲੇ ਪਾਰਟੀ ਵਿੱਚ ਸਰ ਲੋਕੀ ਜਾਣਦੇ ਹੁੰਦੇ ਸੀ, ਹੁਣ ਲੋਕੀ ਪਾਰਟੀਆਂ ਬਹੁਤ ਜਲਦੀ ਬਦਲ ਦਿੰਦੇ।
Thank you. ਬਾਕੀ ਫਿਰ
ਕੀ ਕਹਿਣਾ ਸਰ, ਲਾਸਟ ਜਵਾਬ ਦੇ ਦਿਓ ਸਰ ਇੱਕ ਵਾਰੀ ਮਾੜਾ ਜਿਹਾ। ਕੀ ਕਹਿਣਾ ਸਰ, ਹੁਣ ਲੋਕੀ ਪਾਰਟੀਆਂ ਬਹੁਤ ਜਲਦੀ ਬਦਲ ਲਿਆ, ਪਹਿਲੇ ਲੋਕੀ ਪਾਰਟੀਆਂ ਪਿੱਛੇ ਜਾਣ ਦੇ ਦਿੰਦੇ ਸੀਗੇ।
ਦੇਖੋ, ਕਹਿੰਦੇ ਜੀ ਇਹ ਜਿਹੜਾ ਰਿੰਕੂ ਟੀਨੂ, ਹਾਂ, ਇਹ ਰੋਜ਼ ਪਾਰਟੀ ਬਦਲ ਲੈਂਦੇ।
ਰਿੰਕੂ ਤੇ ਟੀਨੂ,
ਕਹਿੰਦੇ ਪਹਿਲਾਂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ ਟੀਨੂ ਮੀਰਜ਼ਾਦੇ ਨਾਲ, ਕੱਲ ਨੂੰ ਰਿੰਕੂ ਟੀਨੂ ਦੀ ਮਰਜ਼ੀ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਸਰ, ਲਾਸਟ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
Thank you please.
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਫ਼ ਤੌਰ ਦੇ ਉੱਤੇ ਜੇ ਆਪਾਂ ਗੱਲ ਕਰੀਏ, ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਕੋਈ ਸਟੈਂਡ ਨਹੀਂ ਹੁੰਦਾ, ਨਾ ਹੀ ਪਵਨ ਟੀਨੂ ਦਾ ਕੋਈ ਸਟੈਂਡ ਹੈ ਤੇ ਨਾ ਹੀ ਜਲੰਧਰ ਦੇ ਰਿੰਕੂ ਦਾ ਕੋਈ ਸਟੈਂਡ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਸਿਰਫ 3 ਮਹੀਨੇ ਦੇ ਵਿੱਚ ਆਏ ਜਿਹੜੇ ਸਾਡੇ CM ਬਣੇ ਸੀਗੇ ਜਦੋਂ ਚਰਨਜੀਤ ਸਿੰਘ ਚੰਨੀ, ਉਸ ਤੋਂ ਬਾਅਦ ਲੋਕਾਂ ਨੇ ਕਾਫੀ ਜ਼ਿਆਦਾ ਪਿਆਰ ਦਿੱਤਾ। ਸੋਸ਼ਲ ਮੀਡੀਆ ਦੇ ਵਿੱਚ ਇੰਨਾ ਕਦੀ ਕੋਈ CM viral ਨਹੀਂ ਹੋਇਆ ਜਿੰਨਾ ਇਹ ਵਾਇਰਲ ਹੋਏ ਸੀਗੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਬੱਕਰੀਆਂ ਦਾ ਦੁੱਧ ਕੱਢਦੇ ਹੋਏ ਵੀ ਨਜ਼ਰ ਆਉਂਦੇ ਸੀਗੇ। ਕਹਿੰਦੇ ਮੈਂ ਮੰਜੀ ਵੀ ਬੁਣ ਲੈਂਦਾ, ਮੈਂ ਸਾਈਕਲ ਵੀ ਚਲਾ ਲੈਂਦਾ, ਮੈਂ ਹਰ ਤਰ੍ਹਾਂ ਜਿਹੜੀਆਂ ਚੀਜ਼ਾਂ ਕਰਦਾ। ਉੱਥੇ ਕਈ ਲੋਕੀ ਤਾਂ ਉਹਨਾਂ ਨੂੰ ਡਾਊਨ ਟੂ ਅਰਥ ਕਹਿੰਦੇ ਸੀਗੇ ਕਿ ਜਿਹੜਾ ਸਾਡਾ CM ਜਿਹੜਾ ਚੰਨੀ ਹੈ, ਇਹ ਸਾਡੇ ਘਰ ਦਾ ਆਪਣਾ ਹੈ, ਬੜੇ ਪਿਆਰ ਨਾਲ ਹਰ ਕਿਸੇ ਨਾਲ ਗੱਲ ਕਰਦਾ ਹੈ। ਕਹਿੰਦੇ ਗਰੀਬਾਂ ਨੂੰ ਹੈਲੀਕਾਪਟਰ ਦੇ ਵਿੱਚ ਵੀ ਘੁਮਾਉਂਦਾ ਰਿਹਾ। ਪਰ ਹੁਣ ਜਿਹੜੇ ਆ 3 ਮਹੀਨੇ ਦੇ ਵਿੱਚ ਉਹਨਾਂ ਨੇ ਇਹੋ ਜਿਹੇ ਕੰਮ ਜਿਹੜੇ ਉਹਨਾਂ ਦਾ ਕਹਿਣਾ ਕਿ ਮੈਂ ਗਿਣਾ ਦਿੱਤੇ, ਜਿਹੜੇ ਹੁਣ ਦੀਆਂ ਸਰਕਾਰਾਂ ਜਿਹੜੀਆਂ ਨਹੀਂ ਗਿਣਾ ਪਾਈਆਂ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਨਾ ਤਾਂ ਕਿਸੇ ਤਰ੍ਹਾਂ ਦਾ ਹੁਣ ਕੋਈ ਕੰਮ ਕਰ ਰਿਹਾ ਨਾ ਕੁਛ। ਤੇ ਉੱਥੇ ਹੀ ਜੇ ਗੱਲ ਕਰੀਏ ਕਿ ਇੰਨੀ ਜਲਦੀ ਜਿਹੜੀ ਪਾਰਟੀ ਕਦੀ ਕਿਸੇ ਨੇ ਨਹੀਂ ਬਦਲੀ ਸੀ, ਜਿਹੜੀ ਹੁਣ ਦਾ ਜਿਹੜਾ ਸਮਾਂ ਆਇਆ, ਹੁਣ ਜਿਹੜੇ ਲੋਕੀ ਆ ਇੰਨੀ ਜਲਦੀ ਪਾਰਟੀ ਬਦਲ ਲੈਂਦੇ ਆ ਕਿ ਸਵੇਰੇ ਤਾਂ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਹੁੰਦੇ ਆ, ਸ਼ਾਮੀ ਕਿਸੇ ਹੋਰ ਪਾਰਟੀ ਦੇ ਹੁੰਦੇ ਆ, ਰਾਤੀ ਕਿਸੇ ਹੋਰ ਪਾਰਟੀ ਦੇ ਹੁੰਦੇ ਆ, ਤੇ ਸਵੇਰੇ ਲੋਕੀ ਅੰਦਾਜ਼ਾ ਲਾ ਰਹੇ ਹੁੰਦੇ ਕਿ ਸ਼ਾਇਦ ਹੁਣ ਕਿਸੇ ਹੋਰ ਪਾਰਟੀ ਦੇ ਵਿੱਚ ਚੱਲਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦਾ ਕਹਿਣਾ ਇਹ ਹੈ ਕਿ ਜਿਹੜੇ ਕੰਮ ਮੈਂ 3 ਮਹੀਨਿਆਂ ਦੇ ਵਿੱਚ ਕਰਾ ਚੁੱਕਾ ਹਾਂ, ਹਜੇ ਤੱਕ ਕਿਸੇ ਵੀ ਪਾਰਟੀ ਦੇ ਵਿਅਕਤੀ ਨੇ ਉਹ ਕੰਮ ਨਹੀਂ ਕਰਾਏ, ਤੇ ਜਿਹੜੇ ਪੈਸੇ ਮੈਂ ਦੇ ਚੁੱਕਿਆ ਸੀਗਾ ਬਸ ਉਹਦੇ ਵਿੱਚ ਹੀ ਜਿਹੜੇ ਸੜਕਾਂ ਦੇ ਜਿਹੜੇ ਨਿਰਮਾਣ ਜਿਹੜੇ ਕੰਮ ਹੋਏ ਆ, ਤੇ ਉਸ ਤੋਂ ਬਾਅਦ ਜਿਹੜਾ ਆ ਪ੍ਰਸ਼ਾਸਨ ਨੇ ਕਿਸੇ ਨੂੰ ਵੀ ਕਿਸ ਤਰ੍ਹਾਂ ਦੇ ਹਜੇ ਤੱਕ ਪੈਸੇ ਨਹੀਂ ਦਿੱਤੇ, ਇਸ ਕਰਕੇ ਜਿਹੜਾ ਸਾਰਾ ਨਿਰਮਾਣ ਹੈ ਸੜਕਾਂ ਦਾ ਵੀ ਉਹ ਰੁਕ ਚੁੱਕਿਆ। ਹੁਣ ਦੇਖਣ ਵਾਲੀ ਗੱਲ ਇਹ ਹੋਈ ਜਿਹੜਾ ਕਿ ਜਿਹੜੀ ਆਮ ਜਿਹੜੀ ਪਬਲਿਕ ਹੈ, ਜਿਹੜੀ ਆਮ ਆਵਾਮ ਹੈ, ਉਹ ਕਿਸ ਤਰ੍ਹਾਂ ਦੇ ਕਿਹਨੂੰ ਜਿਹੜੀ ਵੋਟ ਪਾਉਂਦੀ ਹੈ, ਕਿਹਨੂੰ ਨਹੀਂ ਪਾਉਂਦੀ। ਉੱਥੇ ਤੁਹਾਨੂੰ ਦੱਸ ਦਈਏ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ ਜਾਂ ਬੀਜੇਪੀ ਪਾਰਟੀ ਨੂੰ ਵੋਟ ਪਾਓ। ਸੋ ਬਿਲਕੁਲ ਜਿਹੜੀ ਤੁਹਾਡੀ ਵੋਟ ਹੈ ਉਹ ਸੋਚ ਸਮਝ ਕੇ ਪਾਓ ਕਿ ਕਿਹੜਾ ਲੀਡਰ ਵਧੀਆ ਹੈ, ਕਿਹੜਾ ਸਾਡੇ ਦੇਸ਼ ਲਈ ਕੰਮ ਕਰਵਾ ਸਕਦਾ, ਕਿਹੜਾ ਪੰਜਾਬ ਦੇ ਵਿੱਚ ਖੁਸ਼ਹਾਲੀ ਲੈ ਕੇ ਆ ਸਕਦਾ। ਤੇ ਬਿਲਕੁਲ ਸੋਚ ਸਮਝ ਕੇ ਇਸ ਵਾਰੀ ਵੋਟ ਜ਼ਰੂਰ ਪਾਇਓ ਤਾਂ ਕਿ ਇਹ ਹੈ ਕਿ ਜਿਹੜਾ ਸਾਡੇ ਪੰਜਾਬ ਦਾ ਜਿਹੜਾ ਸੁਧਾਰ ਹੈ ਜਲਦ ਤੋਂ ਜਲਦ ਹੋ ਸਕੇ। ਕੈਮਰਾਮੈਨ ਰਿਤਿਕ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।